ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਅੱਜ ਗੱਲ ਕਰਦੇ ਹਾਂ ਸੱਤ ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ ਜਾਂ ਆਉਣ ਵਾਲੇ ਦਿਨਾਂ ਵਿੱਚ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਅੱਜ ਸਵੇਰ ਵੇਲੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਵਧੀਆ ਮੀਂਹ ਪਿਆ, ਖਾਸ ਕਰਕੇ ਪੱਛਮੀ ਮਾਲਵਾ, ਉਹਦੇ ਵਿੱਚ ਫਾਜ਼ਿਲਕਾ ਦੇ ਬਹੁਤ ਸਾਰੇ ਇਲਾਕੇ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ, ਬਰਨਾਲਾ ਅਤੇ ਮਾਨਸਾ ਅਤੇ ਕੁਝ ਕੁ ਇਲਾਕੇ ਸੰਗਰੂਰ ਦੇ, ਇਹਨਾਂ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਸੋਹਣਾ ਮੀਂਹ ਦੇਖਿਆ ਗਿਆ ਸਵੇਰ ਵੇਲੇ। ਦੂਸਰੀ ਤਰਫ ਹਰਿਆਣੇ ਅਤੇ ਹਿਮਾਚਲ ਦੇ ਜਿਵੇਂ ਗੰਗਾ ਨਗਰ ਹੋ ਗਿਆ ਜਾਂ ਸਿਰਸੇ ਦੇ ਇਲਾਕੇ ਹੋ ਗਏ, ਇਹਨਾਂ ਵਿੱਚ ਵੀ ਤਕੜੀਆਂ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ। ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਜ਼ਰੂਰ ਰਹੀ, ਪਰ ਵੱਡੇ ਪੱਧਰ 'ਤੇ ਮੀਂਹ ਕਿਤੇ ਵੀ ਨਹੀਂ ਪਿਆ। ਜਿਹੜਾ ਇਹ ਸਿਸਟਮ ਸੀਗਾ ਅੱਜ ਤਕਰੀਬਨ ਆਖਰੀ ਦਿਨ ਸੀਗਾ, ਹੋ ਸਕਦਾ ਰਾਤ ਵੇਲੇ ਥੋੜ੍ਹੇ ਬਹੁਤੇ ਹਲਕਿਆਂ ਦੇ ਵਿੱਚ ਕਿਣਮਿਣ ਜਾਂ ਹਲਕੇ ਤੋਂ ਦਰਮਿਆਨੇ ਜਿਹੇ ਛਰਾਟੇ ਲੱਗ ਜਾਣ, ਨਹੀਂ ਤਾਂ ਮੌਸਮ ਜ਼ਿਆਦਾਤਰ ਮੁੱਖ ਇਲਾਕਿਆਂ ਦੇ ਵਿੱਚ ਸਾਫ਼ ਹੋਵੇਗਾ। ਅਗਲੇ ਦੋ ਦਿਨ ਪੰਜਾਬ ਦਾ ਮੌਸਮ ਮੁੱਖ ਤੌਰ 'ਤੇ ਵੱਡੇ ਪੱਧਰ 'ਤੇ ਸਾਫ਼ ਰਹਿਣ ਦੀ ਸੰਭਾਵਨਾ ਹੈ, ਪਰ ਹਵਾ ਦੇ ਵਿੱਚ ਨਮੀ ਹੋਣ ਕਰਕੇ ਗਰਮੀ ਅਤੇ ਹੁੰਮਸ ਬਣਨ ਨਾਲ ਦੁਪਹਿਰ ਤੋਂ ਬਾਅਦ ਕਿਤੇ ਕਿਤੇ ਹਲਕੇ ਤੋਂ ਦਰਮਿਆਨੇ ਛਰਾਟੇ ਲਗਾਤਾਰ ਲੱਗਦੇ ਰਹਿਣਗੇ। ਕਿਸੇ ਸ਼ਹਿਰ ਦੇ ਉੱਪਰ ਜਾਂ ਪੰਜ ਸੱਤ ਪਿੰਡਾਂ ਵਿੱਚ ਅਜਿਹਾ ਮੀਂਹ ਹਲਕੇ ਤੋਂ ਦਰਮਿਆਨਾ ਲਗਾਤਾਰ ਟੁੱਟਵੇਂ ਤੌਰ 'ਤੇ ਪੈਂਦਾ ਰਹੇਗਾ, ਪਰ ਵੱਡੇ ਪੱਧਰ 'ਤੇ ਮੀਂਹ ਦੀ ਸੰਭਾਵਨਾ ਨਹੀਂ ਹੈ। ਦੂਸਰੀ ਤਰਫ ਵੱਡੇ ਪੱਧਰ 'ਤੇ ਮੀਂਹ ਦੀ ਸੰਭਾਵਨਾ ਗਿਆਰਾਂ ਤਰੀਕ ਤੋਂ ਬਾਅਦ ਸਾਰੇ ਪੰਜਾਬ ਵਿੱਚ ਇੱਕ ਵਾਰ ਫੇਰ ਰਹੇਗੀ।